ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA video ਬਾਰੇ। ਸੋ ਜਿਵੇਂ ਕਿ ਬਲਜੀਤ ਡਿੱਗ ਪੈਂਦੀ ਆ ਚੱਕਰ ਖਾ ਕੇ, ਤੇ ਜਦ ਉਸਦਾ ਟੈਸਟ ਹੁੰਦਾ ਏ ਤੇ ਡਾਕਟਰ ਕੋਲ ਲੈ ਕੇ ਜਾਂਦੇ ਆ ਤੇ ਉਸ ਵਿੱਚ ਕੀ ਆਉਂਦਾ ਏ ਤੇ ਡਾਕਟਰ ਉਸਨੂੰ ਕੀ ਦੱਸਦੇ ਆ, ਆਪਾਂ ਤੁਹਾਨੂੰ ਦੱਸਾਂਗੇ ਇਸ ਵੀਡੀਓ ਵਿੱਚ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਸੋ ਜਿਵੇਂ ਕਿ ਐਂਡ ਤੇ ਤੁਸੀਂ ਦੇਖਿਆ ਹੈ ਕਿ ਬਲਜੀਤ ਨੂੰ ਵੀ ਚੱਕਰ ਆ ਜਾਂਦੇ ਆ ਤੇ ਉਸਨੂੰ ਉਲਟੀਆਂ ਵੀ ਆਉਂਦੀਆਂ। ਇਹ ਸਾਰਾ ਕੁਝ ਵੇਖ ਕੇ ਸਾਰੇ ਜਾਣੇ ਹੈਰਾਨ ਹੋ ਜਾਂਦੇ ਆ ਤੇ ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਉੱਦਾਂ ਹੀ ਇਸਦੀ ਤਬੀਅਤ ਖਰਾਬ ਹੋਈ ਹੋਵੇਗੀ, ਜਿਸ ਕਰਕੇ ਇਹ ਇੱਦਾਂ ਕਰ ਰਹੀ ਆ। ਸੋ ਜਦ ਉਹ ਡਾਕਟਰ ਦੇ ਕੋਲ ਪਹੁੰਚਦੇ ਆ ਤੇ ਉੱਥੇ ਜਾ ਕੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਬਲਜੀਤ ਵੀ ਪ੍ਰੈਗਨੈਂਟ ਆ। ਸੋ ਇਹ ਸੁਣ ਕੇ ਸਾਰੇ ਜਾਣੇ ਹੈਰਾਨ ਵੀ ਰਹਿ ਜਾਂਦੇ ਆ ਤੇ ਖੁਸ਼ ਵੀ ਹੁੰਦੇ ਆ ਤੇ ਉਹ ਸੋਚਦੇ ਆ ਕਿ ਇਹਨਾਂ ਦੇ ਤਾਂ ਇੱਕ ਅੱਗੇ ਹੀ ਮੁੰਡਾ ਹੈਗਾ ਸੀ, ਹੁਣ ਦੁਬਾਰਾ ਕਿਉਂ ਬੱਚਾ ਜੰਮ ਰਹੇ। ਪਰ ਇਹ ਗੱਲ ਰੋਜੀ ਦੇ ਦਿਮਾਗ ਵਿੱਚ ਆਉਣੀ ਸ਼ੁਰੂ ਹੋ ਜਾਂਦੀ ਆ ਕਿ ਇਸਨੇ ਮੇਰੇ ਨਾਲ ਇੱਦਾਂ ਕੀਤਾ ਕਿ ਮੈਨੂੰ ਮੇਰੇ ਕੁੜੀਆਂ ਹੋਣ ਵਾਲੀਆਂ ਤੇ ਮੁੰਡੇ ਦੱਸੇ, ਤੇ ਇਹ ਆਪਣਾ ਮੁੰਡਾ ਵੀ ਮੈਨੂੰ ਝੋਲੀ ਵਿੱਚ ਪਾਉਣਾ ਚਾਹੁੰਦੀ ਸੀ, ਵੱਡਾ ਮੁੰਡਾ। ਤੇ ਜਦ ਪ੍ਰੀਤ ਇਹ ਸੋਚਦਾ ਸੀ ਕਿ ਆਪਾਂ ਦੇਖਦੇ ਹਾਂ ਸ਼ਾਇਦ ਸਾਡੇ ਆਪਣਾ ਹੀ ਪੁੱਤ ਹੋ ਜਾਵੇ, ਤਾਂ ਉਸ ਟਾਈਮ ਉਸਨੂੰ ਲੱਗਦਾ ਹੈ ਕਿ ਇਹਨਾਂ ਦੇ ਕਿਤੇ ਸੱਚੀ ਪੁੱਤ ਨਾ ਹੋ ਜਾਵੇ ਤੇ ਉਸਨੂੰ ਡਰ ਵੀ ਆ ਰਿਹਾ ਹੁੰਦਾ। ਇਸ ਕਰਕੇ ਹੀ ਤਾਂ ਉਹ ਰੋਜੀ ਦਾ ਸਕੈਨ ਕਰਾਉਂਦੀ ਆ। ਉਸਨੂੰ ਪਤਾ ਲੱਗ ਜਾਂਦਾ ਹੈ ਕੁੜੀਆਂ, ਤੇ ਉਹ ਇੰਨੀ ਫਿਕਰ ਨਹੀਂ ਕਰਦੀ। ਉਸਨੂੰ ਪਤਾ ਹੈ ਕਿ ਉਸਦੇ ਜੇਠ ਨੇ ਕਦੀ ਵੀ ਐਕਸੈਪਟ ਨਹੀਂ ਕਰਨਾ ਜੇਕਰ ਦੋ ਕੁੜੀਆਂ ਹੋਈਆਂ, ਉਹਨਾਂ ਨੇ ਤਾਂ ਉਸਨਾਂ ਨੂੰ ਜੰਮਣ ਤੇ ਹੀ ਮਾਰ ਦੇਣੀਆਂ ਜਾਂ ਕਿਸੇ ਨੂੰ ਦੇ ਦੇਣੀਆਂ। ਸੋ ਉੱਥੇ ਹੀ ਉਹ ਸੋਚਦੀ ਸਾਡਾ ਇਹਦੇ ਵਿੱਚੋਂ ਰਸਤਾ ਸਾਫ਼ ਹੋ ਜਾਏਗਾ ਤੇ ਜਿਹੜੀ ਉਹਨਾਂ ਦੀ ਜ਼ਮੀਨ ਜਾਇਦਾਦ ਉਸਦੇ ਦੋ ਹਿੱਸੇ ਹੋਣਗੇ ਤੇ ਉਹ ਵੀ ਮੇਰੇ ਪੁੱਤਾਂ ਨੂੰ ਮਿਲਣਗੇ। ਤੇ ਉਹ ਸੋਚ ਰਹੀ ਆ ਕਿ ਜੇਕਰ ਮੈਂ ਇਹ ਪਲੈਨਿੰਗ ਕਰਦੀ ਆ ਕਿ ਇੱਕ ਹੋਰ ਬੱਚਾ ਜੰਮ ਲੈਂਦੀ ਆ ਤੇ ਮੇਰੇ ਘਰ ਹੋਵੇਗਾ ਤਾਂ ਮੁੰਡਾ ਹੀ, ਤੇ ਮੈਂ ਉਹ ਇਹਨਾਂ ਦੀ ਝੋਲੀ ਪਾ ਦੇਵਾਂਗੀ, ਕਿਉਂਕਿ ਵੱਡਾ ਮੁੰਡਾ ਉਹਨਾਂ ਨੇ ਝੋਲੀ ਨਹੀਂ ਪਵਾਉਣਾ, ਉਹ ਵੱਡਾ ਹੋ ਚੁੱਕਾ ਹੈ ਤੇ ਉਸਨੂੰ ਸਾਰਾ ਪਤਾ ਹੈ ਤੇ ਸਾਰੀ ਸਮਝ ਆ ਕਿ ਉਹਨਾਂ ਦਾ ਮਾਂ ਪਿਓ ਕੌਣ ਆ। ਇਸ ਕਰਕੇ ਉਹ ਸੋਚ ਰਹੀ ਹੁੰਦੀ ਆ ਕਿ ਜਿਹੜਾ ਮੇਰਾ ਬੱਚਾ ਹੁਣ ਜਨਮ ਲਏਗਾ, ਮੈਂ ਇਹਨਾਂ ਦੀ ਝੋਲੀ ਪਾਵਾਂਗੀ ਤੇ ਉਹ ਸਾਰੀ ਪ੍ਰਾਪਰਟੀ ਦਾ ਮਾਲਕ ਬਣੇਗਾ ਤੇ ਉਹ ਸਾਡਾ ਹੀ ਪੁੱਤ ਹੋਵੇਗਾ। ਇਹ ਸਾਰੀਆਂ ਸਕੀਮਾਂ ਤੇ ਲੱਗੀ ਹੁੰਦੀ ਆ ਬਲਜੀਤ। ਤੇ ਰੋਜੀ ਬਹੁਤ ਹੀ ਡੂੰਘਾਈ ਵਿੱਚ ਜਾ ਕੇ ਸੋਚਦੀ ਆ ਕਿ ਇਸਦੀਆਂ ਕੋਈ ਤਾਂ ਕੋਈ ਪਲੈਨਿੰਗਾਂ ਜ਼ਰੂਰ ਹੋਣਗੀਆਂ। ਸੋ ਜਦ ਉਹ ਮੰਨੂ ਨੂੰ ਮਿਲਦੀ ਆ, ਗੱਲ ਹੁੰਦੀ ਆ ਮੰਨੂ ਨਾਲ, ਤੇ ਮੰਨੂ ਪਹਿਲਾਂ ਐਡਵਾਂਸ ਵਿੱਚ ਆਪਣੇ ਨਾਨੀ ਨਾਨੇ ਨੂੰ ਦੱਸ ਰਹੀ ਹੁੰਦੀ ਆ ਕਿ ਮੇਰੀਆਂ ਦੋ ਭੈਣਾਂ ਆਉਣ ਵਾਲੀਆਂ ਨੇ, ਤਾਂ ਇੱਕ ਮੇਰੀ ਮੰਮੀ ਦੇ ਝੋਲੀ ਵਿੱਚ ਪੁੱਤ ਵੀ ਪਵੇਗਾ। ਤੇ ਉਹ ਸੋਚਦੇ ਆ ਕਿ ਉਹ ਕਿਹੜਾ ਹੋਵੇਗਾ ਝੋਲੀ ਵਿੱਚ ਪਵੇਗਾ। ਉਹ ਇਹਨਾਂ ਨੂੰ ਨਹੀਂ ਪਤਾ ਕਿ ਉਹ ਬਲਜੀਤ ਦਾ ਹੀ ਹੋਣ ਵਾਲਾ ਮੁੰਡਾ ਹੋਵੇਗਾ। ਸੋ ਇਹ ਗੱਲਾਂ ਮੰਨੂ ਪਹਿਲਾਂ ਹੀ ਕਰ ਲੈਂਦੀ ਆ। ਉਸਦੇ ਨਾਨੇ ਨੂੰ ਵਿਸ਼ਵਾਸ ਹੋ ਜਾਂਦਾ ਹੈ ਕਿ ਮੰਨੂ ਹੀ ਸੱਚ ਬੋਲਦੀ ਆ ਤੇ ਉਸਦੀਆਂ ਕਈਆਂ ਗੱਲਾਂ ਹਮੇਸ਼ਾ ਸੱਚ ਹੀ ਹੁੰਦੀਆਂ ਨੇ। ਉਧਰ ਬਲਜੀਤ ਸੋਚ ਰਹੀ ਹੈ ਕਿ ਜੋ ਜੋ ਮੈਂ ਕਰ ਰਹੀ ਹਾਂ ਸਾਰਾ ਕੁਝ ਉੱਦਾਂ ਹੀ ਮੇਰੀ ਪਲੈਨਿੰਗ ਅਨੁਸਾਰ ਹੋ ਰਿਹਾ ਹੈ ਤੇ ਜੋ ਮੈਂ ਕਹਿੰਦੀ ਹਾਂ ਉਹੀ ਹੋ ਰਿਹਾ, ਪਰ ਉਸਨੂੰ ਨਹੀਂ ਪਤਾ ਕਿ ਰੱਬ ਤੋਂ ਵੱਡਾ ਕੋਈ ਨਹੀਂ ਤੇ ਰੱਬ ਨੇ ਜਦੋਂ ਉਸਨੂੰ ਕੋਈ ਮਾਰ ਮਾਰੀ ਤਾਂ ਉਸਨੂੰ ਫੇਰ ਪਤਾ ਲੱਗੇਗਾ ਕਿ ਰੱਬ ਕੀ ਚੀਜ਼ ਹੈ। ਸੋ ਉਹ ਆਪਣੇ ਆਪ ਨੂੰ ਸਮਝ ਰਹੀ ਹੈ ਕਿ ਮੈਂ ਬੜੇ ਹੰਕਾਰ ਨਾਲ ਕਿ ਮੇਰੇ ਪੁੱਤ ਹੋਣਾ ਹੈ, ਰੋਜੀ ਦੇ ਧੀਆਂ ਹੋਣੀਆਂ, ਮੈਂ ਆਪਣਾ ਪੁੱਤ ਇਹਨਾਂ ਦੀ ਝੋਲੀ ਪਾ ਦੇਵਾਂਗੀ ਤੇ ਸਾਰੀ ਜ਼ਮੀਨ ਜਾਇਦਾਦ ਦੀ ਅੱਧੀ ਮਾਲਕ ਬਣ ਜਾਵਾਂਗੀ। ਪਰ ਉਸਦੀਆਂ ਸਾਰੀਆਂ ਗੱਲਾਂ ਸੱਚ ਨਹੀਂ ਹੋਣ ਵਾਲੀਆਂ। ਸੋ ਦੇਖਦੇ ਹਾਂ ਨੈਕਸਟ ਕੀ ਹੁੰਦਾ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।